ਜੈ ਪੀਰਾਂ ਦੀ ਜੀ। ਆਪ ਸਭ ਸੰਗਤਾਂ ਦਾ ਮੇਰੀ ਪੀਰ ਸਰਕਾਰ ਚੈਨਲ ਤੇ ਸਵਾਗਤ ਹੈ ਜੀ। ਸੰਗਤ ਜੀ, ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਜਿਨ੍ਹਾਂ ਭਗਤਾਂ ਦੇ ਕੰਮ ਬਣਦੇ ਬਣਦੇ ਵਿਗੜ ਜਾਂਦੇ ਹਨ ਜਾਂ ਸੰਗਤ ਜੀ ਜਿਨ੍ਹਾਂ ਭਗਤਾਂ ਦੀ ਕਿਸਮਤ ਉਹਨਾਂ ਦਾ ਸਾਥ ਨਹੀਂ ਦੇ ਰਹੀ, ਤਾਂ ਸੰਗਤ ਜੀ ਤੁਸੀਂ ਪੀਰਾਂ ਫਕੀਰਾਂ ਵੱਲੋਂ ਦੱਸੀਆਂ ਗਈਆਂ ਇਹ ਪੰਜ ਗੱਲਾਂ ਆਪਣੀ ਜ਼ਿੰਦਗੀ ਵਿੱਚ ਅਪਣਾ ਲਵੋ। ਸੰਗਤ ਜੀ, ਜੇਕਰ ਤੁਸੀਂ ਇਹਨਾਂ ਪੰਜ ਗੱਲਾਂ ਨੂੰ ਆਪਣੀ ਜ਼ਿੰਦਗੀ ਵਿੱਚ ਅਪਣਾ ਲੈਂਦੇ ਹੋ ਤਾਂ ਤੁਹਾਡੇ ਤੇ ਤੁਹਾਡੇ ਪੀਰ ਮੁਰਸ਼ਦ, ਤੁਹਾਡੇ ਦੇਵੀ ਦੇਵਤਿਆਂ ਦੀ ਕਿਰਪਾ ਜ਼ਰੂਰ ਹੋਵੇਗੀ ਅਤੇ ਤੁਹਾਡੇ ਸਭ ਕੰਮ ਸਫਲ ਹੋਣਗੇ। ਤਾਂ ਸੰਗਤ ਜੀ, ਅੱਜ ਦੀ ਵੀਡੀਓ ਨੂੰ ਜ਼ਰੂਰ ਧਿਆਨ ਨਾਲ ਸੁਣਨਾ ਅਤੇ ਸਮਝਣਾ ਜੀ, ਕਿਉਂਕਿ ਸੰਗਤ ਜੀ ਇਹ ਸਭ ਭਗਤਾਂ ਲਈ ਮਹੱਤਵਪੂਰਨ ਹੈ। ਸੋ ਸੰਗਤ ਜੀ, ਅੱਜ ਦੀ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਇਸ ਚੈਨਲ ਤੇ ਪਹਿਲੀ ਵਾਰ ਹੋ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰਕੇ ਸਾਡੇ ਪਰਿਵਾਰ ਦਾ ਹਿੱਸਾ ਜ਼ਰੂਰ ਬਣਨਾ ਜੀ, ਅਤੇ ਜੇਕਰ ਤੁਹਾਡੇ ਮਨ ਵਿੱਚ ਕੋਈ ਸਵਾਲ ਹੈ ਤਾਂ ਤੁਸੀਂ ਸਾਨੂੰ ਕਮੈਂਟਾਂ ਵਿੱਚ ਲਿਖ ਕੇ ਪੁੱਛ ਸਕਦੇ ਹੋ। ਸੰਗਤ ਜੀ, ਕਈ ਵਾਰ ਕੁਝ ਇਨਸਾਨ ਬਹੁਤ ਹੀ ਮਿਹਨਤ ਕਰਦੇ ਹਨ ਪਰ ਫਿਰ ਵੀ ਉਹਨਾਂ ਦੇ ਬਣਦੇ ਬਣਦੇ ਕੰਮ ਵਿਗੜ ਜਾਂਦੇ ਹਨ। ਮੌਕੇ ਹੱਥ ਵਿੱਚ ਆਉਂਦੇ ਹਨ ਪਰ ਸਾਡੀ ਕਿਸਮਤ ਸਾਡਾ ਸਾਥ ਨਹੀਂ ਦਿੰਦੀ ਅਤੇ ਜੋ ਸਾਨੂੰ ਮਿਲਣਾ ਹੁੰਦਾ ਹੈ ਉਹ ਸਾਨੂੰ ਨਹੀਂ ਮਿਲਦਾ। ਤੇ ਸੰਗਤ ਜੀ, ਇਹ ਸਿਰਫ ਕਿਸਮਤ ਦੀ ਗੱਲ ਨਹੀਂ ਹੁੰਦੀ, ਕਈ ਵਾਰ ਇਹ ਰੂਹਾਨੀ ਸ਼ਕਤੀ ਦਾ ਇਸ਼ਾਰਾ ਹੁੰਦਾ ਹੈ ਕਿ ਸਾਨੂੰ ਆਪਣੀ ਜ਼ਿੰਦਗੀ ਵਿੱਚ ਕੁਝ ਬਦਲਾਵ ਕਰਨੇ ਚਾਹੀਦੇ ਹਨ। ਸੰਗਤ ਜੀ, ਪੀਰਾਂ ਫਕੀਰਾਂ ਅਤੇ ਦੇਵੀ ਦੇਵਤਿਆਂ ਦਾ ਸਥਾਨ ਪਵਿੱਤਰ ਹੈ ਅਤੇ ਉਹ ਸਾਡੇ ਜੀਵਨ ਦਾ ਮਾਰਗਦਰਸ਼ਨ ਕਰਦੇ ਹਨ, ਜੋ ਕਿ ਸਾਨੂੰ ਸੱਚਾਈ ਤੇ ਚੱਲਣ ਦੀ ਸਿੱਖਿਆ ਦਿੰਦੇ ਹਨ ਅਤੇ ਸੰਗਤ ਜੀ ਇਸ ਨਾਲ ਸਾਡੇ ਮਨ ਨੂੰ ਵੀ ਬਹੁਤ ਸਕੂਨ ਮਿਲਦਾ ਹੈ ਅਤੇ ਇਹ ਸਾਨੂੰ ਪਰਮਾਤਮਾ ਦੀ ਰੋਸ਼ਨੀ ਨਾਲ ਜੁੜਨ ਵਿੱਚ ਮਦਦ ਕਰਦਾ ਹੈ। ਤਾਂ ਸੰਗਤ ਜੀ, ਕਈ ਵਾਰ ਜਦੋਂ ਸਾਡੇ ਬਣਦੇ ਬਣਦੇ ਕੰਮ ਵਿਗੜ ਜਾਂਦੇ ਹਨ ਤਾਂ ਇਸ ਦਾ ਮਤਲਬ ਹੁੰਦਾ ਹੈ ਕਿ ਅਸੀਂ ਆਪਣੀ ਜ਼ਿੰਦਗੀ ਵਿੱਚ ਕੋਈ ਭੁੱਲ ਕਰ ਰਹੇ ਹਾਂ। ਤਾਂ ਇਸ ਲਈ ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਅਸੀਂ ਉਹਨਾਂ ਪੰਜ ਗੱਲਾਂ ਬਾਰੇ ਗੱਲ ਕਰਾਂਗੇ ਜਿਹੜੀਆਂ ਗੱਲਾਂ ਜੇਕਰ ਅਸੀਂ ਆਪਣੀ ਜ਼ਿੰਦਗੀ ਵਿੱਚ ਅਪਣਾ ਲੈਂਦੇ ਹਾਂ ਤਾਂ ਸਾਡੀ ਜ਼ਿੰਦਗੀ ਵਿੱਚ ਖੁਸ਼ੀਆਂ ਆ ਜਾਂਦੀਆਂ ਹਨ ਅਤੇ ਸਾਡੇ ਸਾਰੇ ਕੰਮ ਬਣਨੇ ਸ਼ੁਰੂ ਹੋ ਜਾਂਦੇ ਹਨ। ਸਾਡੇ ਤੇ ਸਾਡੇ ਪੀਰਾਂ ਦੀ ਅਤੇ ਸਾਡੇ ਦੇਵੀ ਦੇਵਤਿਆਂ ਦੀ ਕਿਰਪਾ ਹੋਣੀ ਸ਼ੁਰੂ ਹੋ ਜਾਂਦੀ ਹੈ। ਤਾਂ ਸੰਗਤ ਜੀ, ਤੁਸੀਂ ਅੱਜ ਦੀ ਵੀਡੀਓ ਨੂੰ ਜ਼ਰੂਰ ਸੁਣਨਾ ਜੀ ਅਤੇ ਇਹਨਾਂ ਗੱਲਾਂ ਨੂੰ ਆਪਣੀ ਜ਼ਿੰਦਗੀ ਵਿੱਚ ਜ਼ਰੂਰ ਅਪਣਾਉਣਾ ਜੀ। ਸੰਗਤ ਜੀ, ਸਭ ਤੋਂ ਪਹਿਲੀ ਗੱਲ ਜੋ ਤੁਸੀਂ ਆਪਣੀ ਜ਼ਿੰਦਗੀ ਵਿੱਚ ਅਪਣਾਉਣੀ ਹੈ ਉਹ ਹੈ ਕਿ ਆਪਣੇ ਅੱਲਾਹ ਤਾਲਾ ਦਾ ਨਾਮ ਲੈਣਾ, ਉਹਨਾਂ ਦੇ ਨਾਮ ਦੀ ਮਾਲਾ ਜਪਣਾ, ਨਾਮ ਸਿਮਰਨ ਕਰਨਾ, ਉਹਨਾਂ ਅੱਗੇ ਦੁਆ ਫਰਿਆਦ ਕਰਨੀ। ਤਾਂ ਸੰਗਤ ਜੀ, ਇਸ ਨੂੰ ਤੁਸੀਂ ਕਦੇ ਵੀ ਨਹੀਂ ਛੱਡਣਾ। ਸੰਗਤ ਜੀ, ਪੀਰਾਂ ਫਕੀਰਾਂ ਵੱਲੋਂ ਕਿਹਾ ਗਿਆ ਹੈ ਕਿ ਜਿਹੜਾ ਭਗਤ ਆਪਣੇ ਪੀਰਾਂ ਫਕੀਰਾਂ ਨਾਲ, ਗੁਰੂਆਂ ਨਾਲ ਹਰ ਰੋਜ਼ ਗੱਲ ਕਰਦਾ ਹੈ, ਉਸ ਦੇ ਹਾਲਾਤ ਬਦਲ ਜਾਂਦੇ ਹਨ, ਉਸ ਦਾ ਅਤੇ ਉਸ ਦੇ ਗੁਰੂਆਂ ਪੀਰਾਂ ਦਾ ਕਨੈਕਸ਼ਨ ਬਣ ਜਾਂਦਾ ਹੈ। ਤਾਂ ਇਸ ਲਈ ਸੰਗਤ ਜੀ, ਹਰ ਰੋਜ਼ ਹਰ ਸਮੇਂ ਆਪਣੇ ਗੁਰੂਆਂ ਪੀਰਾਂ ਦਾ ਨਾਮ ਲੈਣਾ ਜ਼ਰੂਰੀ ਹੁੰਦਾ ਹੈ। ਸੰਗਤ ਜੀ, ਕਹਿਣ ਦਾ ਭਾਵ ਹੈ ਕਿ ਤੁਸੀਂ ਦਿਨ ਵਿੱਚ ਕੁਝ ਕੁ ਸਮਾਂ ਕੱਢ ਕੇ ਆਪਣੇ ਗੁਰੂਆਂ ਪੀਰਾਂ ਦੇਵੀ ਦੇਵਤਿਆਂ ਦਾ ਨਾਮ ਜ਼ਰੂਰ ਜਪਣਾ ਹੈ।
ਉਹਨਾਂ ਨੂੰ ਦਿਨ ਵਿੱਚ ਜ਼ਰੂਰ ਯਾਦ ਕਰਨਾ ਹੈ। ਸੰਗਤ ਜੀ, ਅਜਿਹਾ ਕਰਨ ਨਾਲ ਸਾਡੀ ਜ਼ਿੰਦਗੀ ਵਿੱਚ ਜੋ ਵੀ ਟੈਨਸ਼ਨ ਹੁੰਦੀ ਹੈ ਉਹ ਦੂਰ ਹੋ ਜਾਂਦੀ ਹੈ ਅਤੇ ਸੰਗਤ ਜੀ, ਇਸ ਨਾਲ ਅਸੀਂ ਹਮੇਸ਼ਾ ਆਪਣੀ ਜ਼ਿੰਦਗੀ ਵਿੱਚ ਸਹੀ ਰਾਹ ਤੇ ਤੁਰਦੇ ਹਾਂ, ਸਾਡੇ ਤੇ ਸਾਡੇ ਗੁਰੂਆਂ ਪੀਰਾਂ ਦੀ ਕਿਰਪਾ ਜ਼ਰੂਰ ਹੁੰਦੀ ਹੈ ਅਤੇ ਸਾਡੇ ਸਭ ਕੰਮ ਬਣਨੇ ਸ਼ੁਰੂ ਹੋ ਜਾਂਦੇ ਹਨ। ਸੋ ਇਹ ਸੀ ਸੰਗਤ ਜੀ ਪਹਿਲੀ ਗੱਲ ਜੋ ਤੁਸੀਂ ਆਪਣੀ ਜ਼ਿੰਦਗੀ ਵਿੱਚ ਜ਼ਰੂਰ ਅਪਣਾਉਣੀ ਹੈ। ਸੰਗਤ ਜੀ, ਹੁਣ ਅਸੀਂ
ਹੁਣ ਅਸੀਂ ਗੱਲ ਕਰਦੇ ਹਾਂ ਦੂਜੀ ਗੱਲ ਦੀ।
ਸੰਗਤ ਜੀ, ਦੂਜੀ ਗੱਲ ਜੋ ਤੁਸੀਂ ਆਪਣੀ ਜ਼ਿੰਦਗੀ ਵਿੱਚ ਜ਼ਰੂਰ ਅਪਣਾਉਣੀ ਹੈ ਉਹ ਹੈ ਕਿ ਤੁਹਾਨੂੰ ਆਪਣੇ ਮਾਪਿਆਂ ਦਾ, ਆਪਣੇ ਤੋਂ ਵੱਡਿਆਂ ਦਾ ਸਤਿਕਾਰ ਜ਼ਰੂਰ ਕਰਨਾ ਹੈ ਜੀ। ਸੰਗਤ ਜੀ, ਜਦੋਂ ਵੀ ਸਾਡੀ ਕਿਸਮਤ ਰੁਕਦੀ ਹੈ ਤਾਂ ਅਸੀਂ ਆਪਣੇ ਮਾਪਿਆਂ ਦੇ, ਆਪਣੇ ਤੋਂ ਵੱਡਿਆਂ ਦੇ ਪੈਰ ਛੂਹ ਕੇ ਉਹਨਾਂ ਦੀ ਦੁਆ ਲੈ ਸਕਦੇ ਹਾਂ, ਕਿਉਂਕਿ ਸੰਗਤ ਜੀ, ਮਾਪਿਆਂ ਦੀ ਅਤੇ ਆਪਣੇ ਤੋਂ ਵੱਡਿਆਂ ਦੀ ਦੁਆ ਸਭ ਤੋਂ ਸ਼ਕਤੀਸ਼ਾਲੀ ਹੁੰਦੀ ਹੈ। ਇਸ ਨਾਲ ਸਾਡੀ ਰੁਕੀ ਹੋਈ ਤਕਦੀਰ ਦੁਬਾਰਾ ਤੋਂ ਖੁੱਲ੍ਹ ਜਾਂਦੀ ਹੈ ਅਤੇ ਸੰਗਤ ਜੀ, ਪੀਰਾਂ ਫਕੀਰਾਂ ਵੱਲੋਂ ਵੀ ਇਹੀ ਕਿਹਾ ਗਿਆ ਹੈ ਕਿ ਆਪਣੇ ਤੋਂ ਵੱਡਿਆਂ ਦੀ ਅਤੇ ਆਪਣੇ ਮਾਪਿਆਂ ਦੀ ਖੁਸ਼ੀ ਵਿੱਚ ਹੀ ਰਹਿਮਤਾਂ ਹੁੰਦੀਆਂ ਹਨ ਅਤੇ ਆਪਣੀ ਜ਼ਿੰਦਗੀ ਵਿੱਚ ਆਪਣੇ ਮਾਪਿਆਂ ਦੀ ਅਤੇ ਆਪਣੇ ਤੋਂ ਵੱਡਿਆਂ ਦਾ ਸਤਿਕਾਰ ਸਭ ਤੋਂ ਮਹੱਤਵਪੂਰਨ ਹੈ। ਤਾਂ ਇਸ ਲਈ ਸੰਗਤ ਜੀ, ਸਾਨੂੰ ਆਪਣੇ ਮਾਪਿਆਂ ਦਾ, ਆਪਣੇ ਤੋਂ ਵੱਡਿਆਂ ਦਾ ਹਮੇਸ਼ਾ ਸਤਿਕਾਰ ਕਰਨਾ ਚਾਹੀਦਾ ਹੈ, ਕਿਉਂਕਿ ਸੰਗਤ ਜੀ, ਸਾਡੇ ਮਾਪਿਆਂ ਦੀ ਅਤੇ ਸਾਡੇ ਤੋਂ ਵੱਡੇ ਦੀ ਦੁਆ ਵਿੱਚ ਬਹੁਤ ਸ਼ਕਤੀ ਹੁੰਦੀ ਹੈ। ਇਹ ਦੁਆ ਸਾਡੀ ਬੰਦ ਕਿਸਮਤ ਦੇ ਦਰਵਾਜ਼ੇ ਨੂੰ ਵੀ ਖੋਲ੍ਹ ਸਕਦੀ ਹੈ। ਸੋ ਇਹ ਸੀ ਸੰਗਤ ਜੀ ਦੂਜੀ ਗੱਲ ਜੋ ਸਾਨੂੰ ਆਪਣੀ ਜ਼ਿੰਦਗੀ ਵਿੱਚ ਜ਼ਰੂਰ ਅਪਣਾਉਣੀ ਹੈ। ਸੰਗਤ ਜੀ, ਹੁਣ ਅਸੀਂ ਗੱਲ ਕਰਦੇ ਹਾਂ ਤੀਜੀ ਗੱਲ। ਸੰਗਤ ਜੀ, ਤੀਜੀ ਗੱਲ ਜੋ ਤੁਸੀਂ ਆਪਣੀ ਜ਼ਿੰਦਗੀ ਵਿੱਚ ਅਪਣਾਉਣੀ ਹੈ ਉਹ ਹੈ ਕਿ ਤੁਹਾਨੂੰ ਆਪਣੀ ਨੀਅਤ ਸਾਫ਼ ਰੱਖਣੀ ਹੈ, ਭਾਵ ਕਿ ਤੁਹਾਡੀ ਜ਼ਿੰਦਗੀ ਵਿੱਚ ਭਾਵੇਂ ਜਿੰਨੇ ਵੀ ਮਾੜੇ ਹਾਲਾਤ ਆ ਜਾਣ, ਤੁਹਾਡੇ ਤੇ ਜਿੰਨਾ ਵੀ ਮਾੜਾ ਸਮਾਂ ਆ ਜਾਵੇ, ਪਰ ਤੁਹਾਨੂੰ ਆਪਣੀ ਨੀਅਤ ਹਮੇਸ਼ਾ ਸਾਫ਼ ਰੱਖਣੀ ਹੈ। ਸੰਗਤ ਜੀ, ਪੀਰਾਂ ਫਕੀਰਾਂ ਵੱਲੋਂ ਕਿਹਾ ਗਿਆ ਹੈ ਕਿ ਜੇਕਰ ਸਾਡੀ ਨੀਅਤ ਠੀਕ ਹੋਵੇਗੀ ਤਾਂ ਹੀ ਸਾਡੇ ਸਭ ਕੰਮ ਸਿਰੇ ਚੜ੍ਹਨਗੇ ਅਤੇ ਜੇਕਰ ਸਾਡੀ ਨੀਅਤ ਵਿੱਚ ਹੀ ਫਰਕ ਹੋਵੇਗਾ ਤਾਂ ਸਾਡੇ ਸਭ ਕੰਮ ਬੇਸਫਲ ਹੋਣਗੇ। ਤਾਂ ਇਸ ਲਈ ਸੰਗਤ ਜੀ, ਸਾਨੂੰ ਜਿਹੜਾ ਵੀ ਕੰਮ ਕਰਨਾ ਹੈ ਉਸ ਵਿੱਚ ਸਾਨੂੰ ਚੰਗੀ ਨੀਅਤ ਰੱਖਣੀ ਚਾਹੀਦੀ ਹੈ। ਸਾਨੂੰ ਕਦੇ ਵੀ ਕਿਸੇ ਦਾ ਮਾੜਾ ਤੱਕ ਕੇ ਜਾਂ ਦੂਸਰਿਆਂ ਨੂੰ ਠੱਗ ਕੇ ਕੰਮ ਨਹੀਂ ਕਰਨਾ ਚਾਹੀਦਾ, ਕਿਉਂਕਿ ਸੰਗਤ ਜੀ, ਜੇਕਰ ਅਸੀਂ ਅਜਿਹਾ ਕਰਦੇ ਹਾਂ ਤਾਂ ਸਾਡੀ ਜ਼ਿੰਦਗੀ ਵਿੱਚ ਕਿਤੇ ਨਾ ਕਿਤੇ ਇਸ ਕੰਮ ਦਾ ਸਾਨੂੰ ਫਲ ਜ਼ਰੂਰ ਮਿਲਦਾ ਹੈ। ਤਾਂ ਇਸ ਲਈ ਸੰਗਤ ਜੀ, ਸਾਡੀ ਜ਼ਿੰਦਗੀ ਵਿੱਚ ਨੀਅਤ ਦੀ ਸਫਾਈ ਬਹੁਤ ਹੀ ਵੱਡੀ ਮਹੱਤਵ ਰੱਖਦੀ ਹੈ। ਤਾਂ ਇਸ ਲਈ ਸੰਗਤ ਜੀ, ਸਾਨੂੰ ਹਮੇਸ਼ਾ ਨੀਅਤ ਸਾਫ਼ ਰੱਖਣੀ ਚਾਹੀਦੀ ਹੈ ਅਤੇ ਸੰਗਤ ਜੀ, ਸਾਫ਼ ਨੀਅਤ ਨਾਲ ਸ਼ੁਰੂ ਕੀਤਾ ਗਿਆ ਕੰਮ ਹਮੇਸ਼ਾ ਸਫਲ ਹੁੰਦਾ। ਸੋ ਇਹ ਸੀ ਸੰਗਤ ਜੀ ਤੀਜੀ ਗੱਲ ਜੋ ਤੁਸੀਂ ਆਪਣੀ ਜ਼ਿੰਦਗੀ ਵਿੱਚ ਜ਼ਰੂਰ ਅਪਣਾਉਣੀ ਹੈ। ਸੰਗਤ ਜੀ, ਹੁਣ ਅਸੀਂ ਗੱਲ ਕਰਦੇ ਹਾਂ ਚੌਥੀ। ਸੰਗਤ ਜੀ, ਚੌਥੀ ਗੱਲ ਜੋ ਤੁਸੀਂ ਆਪਣੀ ਜ਼ਿੰਦਗੀ ਵਿੱਚ ਅਪਣਾਉਣੀ ਹੈ ਉਹ ਹੈ ਕਿ ਤੁਹਾਨੂੰ ਹਰ ਰੋਜ਼ ਦੀ ਸਵੇਰ ਆਪਣੇ ਗੁਰੂਆਂ, ਪੀਰਾਂ ਜਾਂ ਦੇਵੀ ਦੇਵਤਿਆਂ ਦੇ ਨਾਮ ਨਾਲ ਸ਼ੁਰੂ ਕਰਨੀ ਹੈ। ਸੰਗਤ ਜੀ, ਰੋਜ਼ ਤੁਹਾਡੇ ਉੱਠਣ ਸਾਰ ਤੁਹਾਡੇ ਮੂੰਹ ਚੋਂ ਪਹਿਲਾ ਲਫ਼ਜ਼ ਨਿਕਲੇ ਉਹ ਆਪਣੇ ਗੁਰੂਆਂ, ਪੀਰ ਆ ਜਾਂ ਦੇਵੀ ਦੇਵਤਿਆਂ ਦਾ ਨਿਕਲੇ, ਉਹਨਾਂ ਦਾ ਸ਼ੁਕਰਾਨਾ ਕਰੇ। ਸੰਗਤ ਜੀ, ਇੱਦਾਂ ਕਰਨ ਨਾਲ ਤੁਹਾਡਾ ਇਹ ਲਫ਼ਜ਼ ਤੁਹਾਡੀ ਜ਼ਿੰਦਗੀ ਨੂੰ ਬਦਲ ਸਕਦਾ ਹੈ, ਕਿਉਂਕਿ ਸੰਗਤ ਜੀ, ਜਿਸ ਦਿਨ ਦੀ ਸ਼ੁਰੂਆਤ ਆਪਣੇ ਗੁਰੂਆਂ, ਪੀਰਾਂ ਅਤੇ ਦੇਵੀ ਦੇਵਤਿਆਂ ਦੇ ਨਾਮ ਨਾਲ ਹੁੰਦੀ ਹੈ ਉਹ ਦਿਨ ਬਰਕਤ ਦੇ ਨਾਲ ਭਰਪੂਰ ਹੁੰਦਾ ਹੈ। ਤਾਂ ਸੰਗਤ ਜੀ, ਪੀਰਾਂ ਫਕੀਰਾਂ ਨੇ ਇਹ ਕਿਹਾ ਹੈ ਕਿ ਜਿਨ੍ਹਾਂ ਦੇ ਘਰ ਵਿੱਚ ਦਿਨ ਦੀ ਸ਼ੁਰੂਆਤ ਅੱਲਾਹ ਤਾਲਾ ਦੇ ਨਾਮ ਹੁੰਦੀ ਹੈ ਉਸ ਘਰ ਵਿੱਚ ਹੀ ਰਹਿਮਤਾਂ ਹੁੰਦੀਆਂ ਹਨ, ਉਸ ਘਰ ਵਿੱਚ ਹੀ ਬਰਕਤਾਂ ਹੁੰਦੀਆਂ ਹਨ ਅਤੇ ਉਸ ਘਰ ਵਿੱਚ ਹੀ ਪੀਰਾਂ ਦਾ ਪਹਿਰਾ ਹੁੰਦਾ ਹੈ। ਸੋ ਇਸ ਲਈ ਸੰਗਤ ਜੀ, ਸਾਨੂੰ ਆਪਣੇ ਦਿਨ ਦੀ ਸ਼ੁਰੂਆਤ ਹਮੇਸ਼ਾ ਆਪਣੇ ਗੁਰੂਆਂ, ਪੀਰਾਂ ਜਾਂ ਦੇਵੀ ਦੇਵਤਿਆਂ ਦੇ ਨਾਮ ਨਾਲ ਸ਼ੁਰੂ ਕਰਨੀ ਚਾਹੀਦੀ ਹੈ। ਜਦੋਂ ਵੀ ਸਾਡੀ ਸਵੇਰੇ ਅੱਖ ਖੁੱਲੇ ਤਾਂ ਸਾਨੂੰ ਹਮੇਸ਼ਾ ਆਪਣੇ ਗੁਰੂਆਂ ਪੀਰਾਂ ਦਾ ਨਾਂ ਲੈਣਾ ਚਾਹੀਦਾ ਹੈ, ਉਹਨਾਂ ਦਾ ਸ਼ੁਕਰਾਨਾ ਕਰਨਾ ਚਾਹੀਦਾ ਹੈ ਅਤੇ ਆਪਣੀ ਹੋਈ ਭੁੱਲ ਚੁੱਕ ਦੀ ਮਾਫੀ ਮੰਗਣੀ ਚਾਹੀਦੀ ਹੈ। ਸੋ ਇਹ ਸੀ ਸੰਗਤ ਜੀ ਚੌਥੀ ਗੱਲ ਜੋ ਤੁਹਾਨੂੰ ਆਪਣੀ ਜ਼ਿੰਦਗੀ ਵਿੱਚ ਜ਼ਰੂਰ ਅਪਣਾਉਣੀ ਹੈ। ਸੰਗਤ ਜੀ, ਹੁਣ ਅਸੀਂ ਗੱਲ ਕਰਦੇ ਹਾਂ ਪੰਜਵੀਂ ਗੱਲ ਦੀ। ਸੰਗਤ ਜੀ, ਪੰਜਵੀਂ ਗੱਲ ਜੋ ਤੁਸੀਂ ਆਪਣੀ ਜ਼ਿੰਦਗੀ ਵਿੱਚ ਅਪਣਾਉਣੀ ਹੈ ਉਹ ਹੈ ਕਿ ਤੁਹਾਡੀ ਜ਼ਿੰਦਗੀ ਵਿੱਚ ਭਾਵੇਂ ਜਿੰਨੇ ਮਰਜ਼ੀ ਪੈਸੇ ਹਨ ਜਾਂ ਤੁਸੀਂ ਜਿੰਨੇ ਮਰਜ਼ੀ ਗਰੀਬ ਹੋ, ਪਰ ਫਿਰ ਵੀ ਤੁਹਾਨੂੰ ਆਪਣੀ ਜ਼ਿੰਦਗੀ ਸਾਦਗੀ ਅਤੇ ਸੱਚਾਈ ਨਾਲ ਹੀ ਜਿਉਣੀ ਹੈ। ਕਿਉਂਕਿ ਸੰਗਤ ਜੀ, ਅਸੀਂ ਕਈ ਵਾਰ ਪੈਸਿਆਂ ਦੇ ਚੱਕਰ ਵਿੱਚ ਆਪਣੇ ਸਕੂਨ ਨੂੰ ਹੀ ਗਵਾ ਦਿੰਦੇ ਹਾਂ। ਸੰਗਤ ਜੀ, ਪੀਰਾਂ ਫਕੀਰਾਂ ਵੱਲੋਂ ਇਹੀ ਕਿਹਾ ਗਿਆ ਹੈ ਕਿ ਜਿੱਥੇ ਸਾਦਗੀ ਹੁੰਦੀ ਹੈ ਉੱਥੇ ਹੀ ਰੱਬ ਵਸਦਾ ਹੈ। ਤਾਂ ਇਸ ਲਈ ਸੰਗਤ ਜੀ, ਹਮੇਸ਼ਾ ਦਿਲ ਸਾਫ਼ ਰੱਖੋ, ਸੱਚ ਬੋਲੋ, ਤਾਂ ਸੰਗਤ ਜੀ ਇਸ ਨਾਲ ਤੁਹਾਡੀ ਕਿਸਮਤ ਵੀ ਤੁਹਾਡਾ ਸਾਥ ਦੇਵੇਗੀ। ਅਤੇ ਸੰਗਤ ਜੀ, ਸੰਸਾਰ ਵੱਲੋਂ ਵੀ ਸਾਦਗੀ ਨੂੰ ਹੀ ਸਤਿਕਾਰ ਦਿੱਤਾ ਜਾਂਦਾ ਹੈ। ਤਾਂ ਸੰਗਤ ਜੀ, ਤੁਹਾਨੂੰ ਹਮੇਸ਼ਾ ਆਪਣੀ ਜ਼ਿੰਦਗੀ ਵਿੱਚ ਸਾਦਗੀ ਰੱਖਣੀ ਹੈ ਅਤੇ ਹਮੇਸ਼ਾ ਸੱਚਾਈ ਦੇ ਰਾਹ ਤੇ ਹੀ ਚੱਲਣਾ ਹੈ। ਸੰਗਤ ਜੀ, ਅਜਿਹਾ ਕਰਨ ਨਾਲ ਸਾਡੇ ਸਭ ਕੰਮ ਬਣਨਗੇ, ਸਾਡੇ ਤੇ ਸਾਡੇ ਪੀਰ ਮੁਰਸ਼ਦ ਦੀ ਕਿਰਪਾ ਹੋਵੇਗੀ, ਸਾਡੇ ਘਰ ਵਿੱਚ ਉਹਨਾਂ ਦਾ ਪਹਿਰਾ ਹੋਵੇਗਾ। ਸੋ ਇਹ ਸੀ ਸੰਗਤ ਜੀ ਪੰਜਵੀਂ ਗੱਲ ਜੋ ਅਸੀਂ ਆਪਣੀ ਜ਼ਿੰਦਗੀ ਵਿੱਚ ਅਪਣਾਉਣੀ ਹੈ। ਸੋ ਇਹ ਸੀ ਸੰਗਤ ਜੀ ਉਹ ਪੰਜ ਗੱਲਾਂ ਜੋ ਤੁਸੀਂ ਆਪਣੀ ਜ਼ਿੰਦਗੀ ਵਿੱਚ ਜ਼ਰੂਰ ਅਪਣਾਉਣੀਆਂ ਹਨ। ਸੰਗਤ ਜੀ, ਇਹਨਾਂ ਗੱਲਾਂ ਨੂੰ ਆਪਣੀ ਜ਼ਿੰਦਗੀ ਵਿੱਚ ਅਪਣਾਉਣ ਨਾਲ ਸਾਡੀ ਜ਼ਿੰਦਗੀ ਵਿੱਚ ਬਹੁਤ ਹੀ ਸੁੱਖ ਸ਼ਾਂਤੀ ਆਵੇਗੀ, ਸਾਡੇ ਤੇ ਸਾਡੇ ਪੀਰਾਂ ਦੀ ਕਿਰਪਾ ਹੋਵੇਗੀ, ਸਾਡੇ ਘਰ ਵਿੱਚ ਸਾਡੇ ਗੁਰੂਆਂ ਪੀਰਾਂ ਦਾ ਪਹਿਰਾ ਹੋਵੇਗਾ ਅਤੇ ਸਾਡੇ ਸਾਰੇ ਕੰਮ ਸਫਲ ਹੋਣਗੇ। ਸੋ ਇਸ ਲਈ ਸੰਗਤ ਜੀ, ਸਾਨੂੰ ਇਹ ਪੰਜ ਗੱਲਾਂ ਆਪਣੀ ਜ਼ਿੰਦਗੀ ਵਿੱਚ ਜ਼ਰੂਰ ਅਪਣਾਉਣੀਆਂ ਹਨ। ਸੋ ਇਹ ਸੀ ਸੰਗਤ ਜੀ ਅੱਜ ਦੀ ਵੀਡੀਓ ਆਸ ਕਰਦੇ ਹਾਂ ਤੁਹਾਨੂੰ ਵਧੀਆ ਲੱਗੀ ਹੋਵੇਗੀ, ਸਮਝ ਲੱਗੀ ਹੋਵੇਗੀ। ਸੰਗਤ ਜੀ, ਜਾਣ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਜੀ, ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਜੀ ਅਤੇ ਕਮੈਂਟਾਂ ਵਿੱਚ ਜੈ ਜੈ ਪੀਰਾਂ ਦੀ ਜ਼ਰੂਰ ਲਿਖਣਾ ਜੀ।